Veer Amritpal Singh Mehron ਵੱਲੋਂ ਕੰਚਨ ਕੁਮਾਰੀ ਦਾ ਸੋਧਾ ਲਏ ਜਾਣ ਤੋਂ ਬਾਅਦ ਸੰਗਤ ਵੱਲੋਂ ਮੈਨੂੰ ਇਸ ਅੰਕਲ ਦੀ ਵੀਡੀਓ ਸ਼ੇਅਰ ਕੀਤੀ ਜਾਂਦੀ ਆ, ਜਿਹਦੇ 'ਚ ਇਹ ਅੰਕਲ ਸਿੱਧਾ ਸਿੱਧਾ ਟਾਰਗੇਟ ਕਰ ਰਿਹਾ ਹੈ ਸ੍ਰੀ Dasam Granth ਨੂੰ ਤੇ ਕਹਿ ਰਿਹਾ ਹੈ ਕਿ ਸ੍ਰੀ Dasam Granth ਦੇ ਅੰਦਰ ਅਸ਼ਲੀਲਤਾ ਲਿਖੀ ਹੋਈ ਆ, ਕਾਮ ਦੀਆਂ ਗੱਲਾਂ ਕੀਤੀਆਂ ਹੋਈਆਂ ਨੇ, ਗੰਦ ਲਿਖਿਆ ਗਿਆ ਹੈ।
ਇਹ ਜਿਹੜੇ ਲੋਕ ਸਿੱਖ ਧਰਮ ਦੇ ਨਾਂ ਤੇ ਅਸ਼ਲੀਲਤਾ ਨੂੰ ਰੋਕਣ ਵਾਸਤੇ ਇਹੋ ਜਿਹੇ ਜਿਹੜੇ ਕਦਮ ਉਠਾ ਰਹੇ ਨੇ, ਤੇ ਉਹ ਆਪ ਤਾਂ ਅਸ਼ਲੀਲਤਾ ਨੂੰ ਮੰਨੀ ਜਾਂਦੇ ਨੇ ਕਿ ਜਿਹੜੀ ਅਸ਼ਲੀਲਤਾ Dasam Granth ਦੇ ਵਿੱਚ, ਇਹ ਲੋਕ ਉਸ ਨੂੰ ਪ੍ਰੈਕਟਿਸ ਕਰਦੇ ਨੇ।
ਇਸ ਤੋਂ ਇਲਾਵਾ ਮੈਨੂੰ ਤਕਰੀਬਨ 2 ਸਾਲ ਹੋ ਚੱਲੇ ਨੇ ਇਸ ਚੈਨਲ ਨੂੰ ਸ਼ੁਰੂ ਕੀਤਿਆਂ ਆ, ਤੇ ਇਹਨਾਂ 2 ਸਾਲਾਂ ਦੇ ਵਿੱਚ ਮੈਂ ਜਿੰਨੀ ਵਾਰ ਵੀ ਆਪਣੇ ਚੈਨਲ ਦੇ ਉੱਪਰ ਸ਼੍ਰੀ Dasam Granth ਦੀ ਗੱਲ ਕੀਤੀ ਆ, ਤਾਂ ਇੱਕ ਕਾਮਨ ਜਿਹਾ ਕਮੈਂਟ ਜਿਹੜਾ ਵਾ ਮੈਨੂੰ ਹਰ ਵਾਰ ਦੇਖਣ ਨੂੰ ਮਿਲਦਾ ਆ, ਜੋ ਸੰਗਤ ਵੱਲੋਂ ਕੀਤਾ ਜਾਂਦਾ ਆ ਕਿ Dasam Granth ਦੇ ਅੰਦਰ ਕਾਮ ਦੀ ਗੱਲ ਕੀਤੀ ਗਈ ਆ, ਅਸ਼ਲੀਲਤਾ ਲਿਖੀ ਗਈ ਆ, ਇਹਦੇ ਅੰਦਰ ਗੰਦ ਲਿਖਿਆ ਗਿਆ ਆ ਤੇ ਅਸੀਂ Dasam Granth ਨੂੰ ਨਹੀਂ ਮੰਨਦੇ, ਅਸੀਂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਚਲੋ ਠੀਕ ਆ, ਮੈਂ 1 ਮਿੰਟ ਵਾਸਤੇ ਤੁਹਾਡੇ ਨਾਲ ਸਹਿਮਤ ਹੋ ਜਾਂਦਾ ਆ ਕਿ ਦਸਮ ਦੇ ਅੰਦਰ ਕਾਮ ਦੀਆਂ ਗੱਲਾਂ ਲਿਖੀਆਂ ਨੇ, ਇਸ ਕਰਕੇ ਅਸੀਂ ਦਸਮ ਨੂੰ ਨਹੀਂ ਮੰਨਦੇ ਤੇ ਅਸੀਂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਪਰ ਯਕੀਨ ਕਰੋ, ਤੁਸੀਂ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ, ਪਰ ਕਦੀ ਗੁਰੂ ਗ੍ਰੰਥ ਸਾਹਿਬ ਦਾ ਅਧਿਐਨ ਨਹੀਂ ਕੀਤਾ, ਕਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਖੋਲ੍ਹ ਕੇ ਉਹਨਾਂ ਨੂੰ ਪੜ੍ਹਨ ਦੀ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਨਹੀਂ ਤਾਂ ਤੁਹਾਨੂੰ ਪਤਾ ਹੁੰਦਾ ਕਿ ਜਿਸ ਨੂੰ ਤੁਸੀਂ ਅਸ਼ਲੀਲਤਾ ਕਹਿ ਰਹੇ ਹੋ, ਜਿਸ ਨੂੰ ਤੁਸੀਂ ਗੰਦ ਕਹਿ ਰਹੇ ਹੋ, ਜਿਸ ਨੂੰ ਤੁਸੀਂ ਕਾਮ ਦੀਆਂ ਗੱਲਾਂ ਕਹਿ ਰਹੇ ਹੋ, ਇਹਨਾਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਅੰਦਰ ਵੀ ਕੀਤਾ ਗਿਆ ਹੈ। ਤੇ ਇਸੇ ਗੱਲ ਨੂੰ ਮੁੱਖ ਰੱਖਦਿਆਂ ਆਪਾਂ ਅੱਜ ਇੱਕ ਅਜਿਹੀ ਕਥਾ ਸੁਣਾਂਗੇ ਜੋ ਪੂਰੀ ਤਰ੍ਹਾਂ ਨਾਲ ਕਾਮ ਨਾਲ ਭਰੀ ਹੋਈ ਹੈ ਤੇ ਜਿਹਦਾ ਜ਼ਿਕਰ ਨਾ ਸਿਰਫ Bhai Gurdas Ji ਨੇ ਆਪਣੇ ਵਾਰਾਂ 'ਚ ਕੀਤਾ ਆ, ਸਗੋਂ ਉਹਦਾ ਜ਼ਿਕਰ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਵੀ ਦੇਖਣ ਨੂੰ ਮਿਲਦਾ ਆ। ਤੇ ਇਹ ਪੂਰੀ ਕਥਾ ਸੁਣਨ ਤੋਂ ਬਾਅਦ ਫਿਰ ਤੁਸੀਂ ਮੈਨੂੰ ਦੱਸਿਓ ਕਿ ਹੁਣ ਤੁਹਾਡਾ ਕੀ ਵਿਚਾਰ ਆ, ਕਿ ਤੁਸੀਂ Guru Granth Sahib ji ਨੂੰ ਮੰਨਦੇ ਹੋ ਜਾਂ ਨਹੀਂ ਮੰਨਦੇ। ਤੇ ਇਸ ਦੇ ਨਾਲ ਹੀ ਇਸ ਵੀਡੀਓ ਦੇ ਅਖੀਰ ਦੇ ਵਿੱਚ ਆਪਾਂ ਇਸ ਅੰਕਲ ਨੂੰ ਵੀ ਜਵਾਬ ਦੇਵਾਂਗੇ ਜਿਹੜਾ ਅੰਕਲ ਕਹਿੰਦਾ ਆ ਕਿ ਦਸਮ ਦੇ ਅੰਦਰ ਕਾਮ ਦੀ ਗੱਲ ਲਿਖੀ ਆ, ਦਸਮ ਦੇ ਅੰਦਰ ਅਸ਼ਲੀਲਤਾ ਲਿਖੀ ਆ। ਦੱਸਾਂਗੇ ਕਿ ਇਹ ਕਿਉਂ ਲਿਖੀ ਗਈ ਆ। ਸੋ ਬੇਨਤੀ ਆ ਕਿ ਵੀਡੀਓ 'ਚ ਅਖੀਰ ਤੱਕ ਬਣੇ ਰਹੋ, ਅੱਜ ਤੁਹਾਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਣ ਵਾਲਾ ਆ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦਿਆਂ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਨੂੰ ਤੇ ਸੁਣਦੇ ਹਾਂ ਉਹ ਕਥਾ ਜੋ ਕਾਮ ਦੇ ਨਾਲ ਭਰੀ ਹੋਈ ਆ ਤੇ ਜਿਹਦਾ ਜ਼ਿਕਰ Guru Granth Sahib ji ਅੰਦਰ ਕੀਤਾ ਗਿਆ ਵਾ। ਗੌਤਮ ਨਾਮ ਦਾ ਇੱਕ ਰਿਸ਼ੀ ਹੋਇਆ ਵਾ ਜੋ ਸਾਲਗ੍ਰਾਮ ਸ਼ਿਵਲਿੰਗ ਦੀ ਪੂਜਾ ਕਰਦਾ ਸੀ ਤੇ ਆਪਣੀ ਪੂਜਾ ਦੇ ਨਾਲ, ਭਗਤੀ ਭਾਵਨਾ ਦੇ ਨਾਲ ਉਹਨੇ ਭਗਵਾਨ ਸ਼ਿਵ ਨੂੰ ਤੇ ਹੋਰ ਦੇਵੀ ਦੇਵਤਿਆਂ ਨੂੰ ਇੰਨਾ ਜ਼ਿਆਦਾ ਪ੍ਰਸੰਨ ਕਰ ਲਿਆ ਕਿ ਉਹਨਾਂ ਨੇ ਸਾਕਸ਼ਾਤ ਆ ਕੇ Gautam Rishi ਨੂੰ ਇਹ ਵਰ ਦਿੱਤਾ ਕਿ ਤੇਰੇ ਮਨ ਦੀ ਜੋ ਵੀ ਇੱਛਾ ਹੋਊਗੀ, ਤੂੰ ਜੋ ਵੀ ਚਾਹੇਂਗਾ ਤੈਨੂੰ ਉਹ ਮਿਲੂਗਾ, ਤੇਰੀ ਹਰ ਇੱਛਾ ਪੂਰੀ ਹੋਊਗੀ। ਦੇਵਤਿਆਂ ਦੇ ਕੋਲੋਂ, ਭਗਵਾਨ ਸ਼ਿਵ ਦੇ ਕੋਲੋਂ ਇਹ ਵਰ ਲੈ ਕੇ Gautam Rishi ਬਹੁਤ ਪ੍ਰਸੰਨ ਹੁੰਦਾ ਵਾ ਤੇ ਵਾਪਸ ਆਪਣੀ ਭਗਤੀ ਦੇ ਵਿੱਚ ਜੁੜ ਜਾਂਦਾ ਆ। ਫਿਰ ਇੱਕ ਦਿਨ Gautam Rishi ਨੂੰ ਪਤਾ ਲੱਗਦਾ ਆ ਕਿ ਮੁਦਗਲ ਦੀ ਇੱਕ ਕੰਨਿਆ ਵਾ ਜਿਹਦਾ ਨਾਮ ਆ ਅਹਿਲਿਆ ਤੇ ਉਹ ਬਹੁਤ ਜ਼ਿਆਦਾ ਸੋਹਣੀ ਆ, ਬਹੁਤ ਜ਼ਿਆਦਾ ਰੂਪਵਾਨ ਆ ਤੇ ਉਹਦੇ ਸੁਹੱਪਣ ਦਾ ਆਪਾਂ ਅੰਦਾਜ਼ਾ ਇਸ ਗੱਲ ਤੋਂ ਹੀ ਲਗਾ ਸਕਦੇ ਹਾਂ ਕਿ ਇੰਦਰ ਵਰਗਾ ਦੇਵਤਾ ਜੋ ਅਥਾਹ ਸ਼ਕਤੀਆਂ ਦਾ ਮਾਲਕ ਆ, ਉਹ ਵੀ ਅਹਿਲਿਆ ਨੂੰ ਪਾਉਣਾ ਚਾਹੁੰਦਾ ਆ। ਅਹਿਲਿਆ ਹੁਣ ਜਦੋਂ ਭਰ ਜੋਬਨ 'ਤੇ ਹੁੰਦੀ ਆ, ਜਵਾਨ ਹੁੰਦੀ ਆ, ਤਾਂ ਉਹਦਾ ਪਿਤਾ ਉਹਦਾ ਵਿਆਹ ਕਰਨਾ ਚਾਹੁੰਦਾ ਹੈ ਤੇ ਇਹਦੇ ਲਈ ਉਹ ਸਵੰਬਰ ਰੱਖਦਾ ਆ। ਤੇ ਇੱਧਰ ਜਦੋਂ Gautam Rishi ਨੂੰ ਪਤਾ ਲੱਗਦਾ ਆ ਕਿ ਅਹਿਲਿਆ ਦੇ ਵਿਆਹ ਵਾਸਤੇ ਸਵੰਬਰ ਰੱਖਿਆ ਜਾ ਰਿਹਾ ਵਾ, ਤਾਂ ਉਹ ਵੀ ਆਪਣੇ ਮਨ ਦੇ ਅੰਦਰ ਇੱਛਾ ਕਰਦਾ ਆ ਕਿ ਉਹ ਅਹਿਲਿਆ ਦੇ ਨਾਲ ਵਿਆਹ ਕਰਾਵੇ।
ਹੁਣ ਇੱਧਰ ਜਦੋਂ ਅਹਿਲਿਆ ਦੇ ਪਿਤਾ ਨੂੰ ਪਤਾ ਲੱਗਦਾ ਆ ਕਿ ਦੇਵਤਿਆਂ ਦੀ ਅੱਖ ਵੀ ਉਹਦੀ ਧੀ ਦੇ ਉੱਪਰ ਆ ਤੇ ਰਿਸ਼ੀ ਮੁਨੀ ਵੀ ਅਹਿਲਿਆ ਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਆ, ਤਾਂ ਅਹਿਲਿਆ ਦਾ ਪਿਤਾ ਕੀ ਆ, ਬ੍ਰਹਮਾ ਦੇ ਕੋਲ ਜਾਂਦਾ ਆ ਤੇ ਉਹਨਾਂ ਨੂੰ ਕਹਿੰਦਾ ਵਾ ਕਿ ਮੇਰੀ ਧੀ ਦੇ ਕਰਕੇ ਦੇਵਤਿਆਂ ਤੇ ਰਿਸ਼ੀਆਂ ਦੇ ਵਿੱਚ ਇੱਕ ਯੁੱਧ ਛਿੜ ਸਕਦਾ ਆ ਤੇ ਮੈਂ ਨਹੀਂ ਚਾਹੁੰਦਾ ਕਿ ਇਹ ਜੰਗ ਹੋਵੇ, ਇਹ ਯੁੱਧ ਹੋਵੇ, ਇਸ ਕਰਕੇ ਤੁਸੀਂ ਇਹਦਾ ਕੋਈ ਰਾਹ ਕੱਢੋ ਤੇ ਮੇਰੀ ਧੀ ਨੂੰ ਇੱਕ ਯੋਗ ਵਰ ਮਿਲ ਸਕੇ। ਬ੍ਰਹਮਾ ਵੱਲੋਂ ਮੁਦਗਲ ਦੀ ਇਹ ਬੇਨਤੀ ਪ੍ਰਵਾਨ ਕਰ ਲਈ ਜਾਂਦੀ ਆ ਤੇ ਫਿਰ ਸਾਰੇ ਦੇਵਤਿਆਂ ਨੂੰ ਬ੍ਰਹਮਾ ਵੱਲੋਂ ਇਕੱਠਾ ਕੀਤਾ ਜਾਂਦਾ ਵਾ ਤੇ ਕਿਹਾ ਜਾਂਦਾ ਆ ਕਿ ਬੇਸ਼ੱਕ ਤੁਸੀਂ ਸਾਰੇ ਅਹਿਲਿਆ ਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਜੇ, ਪਰ ਯਾਦ ਰੱਖੋ ਕਿ ਅਹਿਲਿਆ ਦਾ ਪਤੀ ਸਿਰਫ ਇੱਕ ਹੋ ਸਕਦਾ ਆ। ਇਸ ਕਰਕੇ ਇਹਦਾ ਹੱਲ ਕੱਢਣ ਵਾਸਤੇ ਮੈਂ ਇੱਕ ਪ੍ਰਤੀਯੋਗਤਾ ਰੱਖੀ ਆ, ਭਾਵ ਕਿ ਸਵੰਬਰ ਦੀ ਇੱਕ ਸ਼ਰਤ ਰੱਖੀ ਆ ਜਿਹਦੇ ਅਨੁਸਾਰ ਤੁਹਾਨੂੰ ਸਾਰਿਆਂ ਨੂੰ 24 ਮਿੰਟਾਂ ਦੇ ਵਿੱਚ ਧਰਤੀ ਦਾ ਪੂਰਾ ਚੱਕਰ ਲਾਉਣਾ ਪਊਗਾ ਤੇ ਜਿਹੜਾ ਸਭ ਤੋਂ ਪਹਿਲਾਂ ਇਹ ਚੱਕਰ ਪੂਰਾ ਕਰ ਲੂਗਾ ਉਹੀ ਅਹਿਲਿਆ ਦੇ ਨਾਲ ਵਿਆਹ ਕਰਾ ਸਕਦਾ ਆ। ਸਭ ਤੋਂ ਪਹਿਲਾਂ ਤਾਂ ਦੇਵਤੇ ਇਹ ਸ਼ਰਤ ਸੁਣ ਕੇ ਬਹੁਤ ਹੈਰਾਨ ਹੁੰਦੇ ਆ, ਪਰ ਫਿਰ ਉਹਨਾਂ ਸਾਰਿਆਂ ਨੂੰ ਆਪਣੀ ਆਪਣੀ ਸ਼ਕਤੀ ਦੇ ਉੱਪਰ ਮਾਣ ਹੁੰਦਾ ਆ ਤੇ ਇਸ ਕਰਕੇ ਸਾਰੇ ਇਹ ਸ਼ਰਤ ਜਿਹੜੀ ਆ ਮੰਨ ਲੈਂਦੇ ਆ। ਤੇ ਧਰਤੀ ਦਾ ਚੱਕਰ ਪੂਰਾ ਕਰਨ ਦੀ ਇਸ ਰੇਸ ਦੇ ਵਿੱਚ ਬ੍ਰਹਮਾ ਦੇ ਤਿੰਨੇ ਪੁੱਤਰ ਸਨਕ, ਸਨੰਦਨ ਤੇ ਸਨਾਤਨ ਵੀ ਸ਼ਾਮਲ ਹੁੰਦੇ ਨੇ ਤੇ ਉਹਨਾਂ ਨੂੰ ਪੂਰਾ ਮਾਣ ਸੀ ਕਿ ਅਸੀਂ ਤਾਂ ਬ੍ਰਹਮੇ ਦੇ ਪੁੱਤਰ ਆ, ਸਾਡੇ ਪਿਤਾ ਵੱਲੋਂ ਹੀ ਪ੍ਰਤੀਯੋਗਤਾ ਬਣਾਈ ਗਈ ਆ ਤੇ ਅਸੀਂ ਤਾਂ ਬਾਜੀ ਮਾਰ ਹੀ ਲੈਣੀ ਆ। ਤੇ ਇੱਧਰ Gautam Rishi, ਜਿਹਨੇ ਅਹਿਲਿਆ ਦੀ ਖੂਬਸੂਰਤੀ ਦੇ ਚਰਚੇ ਪਹਿਲਾਂ ਹੀ ਸੁਣ ਰੱਖੇ ਸੀ, ਉਹ ਵੀ ਇੱਛਾ ਜ਼ਾਹਰ ਕਰਦਾ ਹੈ ਅਹਿਲਿਆ ਦੇ ਨਾਲ ਵਿਆਹ ਕਰਾਉਣ ਦੀ। ਤੇ ਉਹ ਕੀ ਕਰਦਾ ਆ, ਭਗਵਾਨ ਸਾਲਗ੍ਰਾਮ ਕੋਲ, ਜਿਹਦੀ ਉਹ ਸ਼ੁਰੂ ਤੋਂ ਪੂਜਾ ਕਰਦਾ ਆਇਆ ਸੀ, ਉਹਨਾਂ ਦੇ ਕੋਲ ਜਾਂਦਾ ਆ ਤੇ ਉਹਨਾਂ ਦੇ ਅੱਗੇ ਜਾ ਕੇ ਪ੍ਰਾਰਥਨਾ ਕਰਦਾ ਤੇ ਆਪਣੀ ਇੱਛਾ ਪ੍ਰਗਟ ਕਰਦਾ ਆ। ਭਗਵਾਨ ਸਾਲਗ੍ਰਾਮ ਜਿਹੜੇ ਆ ਪ੍ਰਗਟ ਹੁੰਦੇ ਆ ਤੇ ਉਹਨੂੰ ਕਹਿੰਦੇ ਆ ਕਿ ਤੇਰੀ ਇੱਛਾ ਜ਼ਰੂਰ ਪੂਰੀ ਹੋਊਗੀ ਕਿਉਂਕਿ ਤੈਨੂੰ ਵਰ ਦਿੱਤਾ ਗਿਆ ਸੀ ਸਾਡੇ ਵੱਲੋਂ। ਭਗਵਾਨ ਸਾਲਗ੍ਰਾਮ ਵੱਲੋਂ Gautam Rishi ਨੂੰ ਦੱਸਿਆ ਜਾਂਦਾ ਵਾ ਕਿ ਅਹਿਲਿਆ ਦੇ ਵਿਆਹ ਵਾਸਤੇ ਸਵੰਬਰ ਰੱਖਿਆ ਗਿਆ ਵਾ ਤੇ ਉਹਦੇ ਸਵੰਬਰ ਵਾਸਤੇ ਜਿਹੜੀ ਪ੍ਰਤੀਯੋਗਤਾ ਕੀਤੀ ਜਾ ਰਹੀ ਆ ਉਹਦੇ ਵਿੱਚ ਇੱਕ ਸ਼ਰਤ ਰੱਖੀ ਗਈ ਆ ਕਿ ਅਹਿਲਿਆ ਨਾਲ ਵਿਆਹ ਕਰਾਉਣ ਵਾਲੇ ਨੂੰ 24 ਮਿੰਟਾਂ ਦੇ ਵਿੱਚ ਪੂਰੀ ਧਰਤੀ ਦਾ ਚੱਕਰ ਲਾਉਣਾ ਪੈਣਾ ਵਾ। ਤੇ ਦੇਵਤੇ ਇਸ ਚੱਕਰ ਨੂੰ ਪੂਰਾ ਕਰਨ ਵਾਸਤੇ ਦੌੜ ਸ਼ੁਰੂ ਕਰ ਚੁੱਕੇ ਨੇ, ਉਹ ਹਵਾ ਨਾਲੋਂ ਵੀ ਤੇਜ਼ ਦੌੜ ਰਹੇ ਨੇ। Gautam Rishi ਭਗਵਾਨ ਸਾਲਗ੍ਰਾਮ ਦੇ ਅੱਗੇ ਹੱਥ ਜੋੜ ਕੇ ਖੜ੍ਹ ਜਾਂਦਾ ਕਿ ਮਹਾਰਾਜ, ਹੁਣ ਆਪ ਜੀ ਮੈਨੂੰ ਇਸ ਦਾ ਕੋਈ ਹੱਲ ਦੱਸੋ। ਤਾਂ ਭਗਵਾਨ ਸਾਲਗ੍ਰਾਮ ਕਹਿੰਦੇ ਨੇ ਕਿ ਤੂੰ ਇੱਕ ਕੰਮ ਕਰ, ਤੂੰ ਸਾਡਾ ਚੱਕਰ ਲਾ ਲਾ, ਸਾਡੀ ਪਰਿਕਰਮਾ ਤ੍ਰਿਲੋਕੀ ਦੀ ਪਰਿਕਰਮਾ ਮੰਨੀ ਜਾਊਗੀ। Gautam Rishi ਇਸੇ ਤਰ੍ਹਾਂ ਕਰਦਾ ਏ, ਉਹ ਭਗਵਾਨ ਸਾਲਗ੍ਰਾਮ ਦੀ ਪਰਿਕਰਮਾ ਪੂਰੀ ਕਰਦਾ ਏ ਤੇ ਆਪਣਾ ਚੱਕਰ ਪੂਰਾ ਕਰਨ ਤੋਂ ਬਾਅਦ ਪਹੁੰਚ ਜਾਂਦਾ ਏ ਬ੍ਰਹਮਾ ਜੀ ਦੇ ਕੋਲ। ਬ੍ਰਹਮਾ ਜੀ Gautam Rishi ਦੇ ਉੱਪਰ ਬਹੁਤ ਪ੍ਰਸੰਨ ਹੁੰਦੇ ਨੇ ਤੇ ਅਹਿਲਿਆ ਦਾ ਹੱਥ Gautam Rishi ਦੇ ਹੱਥ 'ਚ ਦੇ ਦਿੰਦੇ ਨੇ ਤੇ ਉਧਰ ਦੇਵਤੇ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਨੇ ਤੇ ਉਹ Gautam Rishi ਦੇ ਉੱਪਰ ਬਹੁਤ ਜ਼ਿਆਦਾ ਗੁੱਸਾ ਹੋ ਜਾਂਦੇ ਨੇ, ਗੌਤਮ ਦੇ ਨਾਲ ਈਰਖਾ ਕਰਨ ਲੱਗ ਜਾਂਦੇ ਨੇ, ਇੱਥੋਂ ਤੱਕ ਕਿ ਉਹ ਗੁੱਸੇ 'ਚ ਆ ਕੇ Gautam Rishi ਨੂੰ ਮਾਰਨ ਤੱਕ ਜਾਂਦੇ ਨੇ ਕਿ ਉਹਨੂੰ ਮਾਰ ਕੇ ਉਹਦੇ ਕੋਲੋਂ ਅਹਿਲਿਆ ਨੂੰ ਖੋਹ ਲਿਆ ਜਾਵੇ। ਪਰ Gautam Rishi ਦੇ ਨਾਲ ਖੜ੍ਹੇ ਹੁੰਦੇ ਨੇ ਬ੍ਰਹਮਾ ਜੀ ਤੇ ਬ੍ਰਹਮਾ ਜੀ ਦੀ ਸ਼ਕਤੀ ਦੇ ਅੱਗੇ ਕਿਸੇ ਦੇਵਤੇ ਦੀ ਕੋਈ ਵਾਹ ਨਹੀਂ ਚੱਲਦੀ ਤੇ ਉਹ ਅੱਕ ਹਾਰ ਕੇ ਵਾਪਸ ਆਪਣੇ ਘਰਾਂ ਨੂੰ ਮੁੜ ਜਾਂਦੇ ਨੇ। ਤੇ ਅਹਿਲਿਆ ਨੂੰ ਲੈ ਕੇ Gautam Rishi ਵਾਪਸ ਆਪਣੇ ਆਸ਼ਰਮ ਆ ਜਾਂਦਾ ਆ ਤੇ ਉਹਦਾ ਆਸ਼ਰਮ ਜਿਹੜਾ ਆ ਉਹ ਗੰਗਾ ਕਿਨਾਰੇ ਸੀ। ਇੱਧਰ ਅਹਿਲਿਆ ਨਾ ਮਿਲਣ ਕਰਕੇ Indr Devta ਬਹੁਤ ਜ਼ਿਆਦਾ ਗੁੱਸੇ ਵਿੱਚ ਆ ਜਾਂਦਾ ਆ। ਉਹ ਗੁੱਸੇ ਦਾ ਕਰਕੇ ਕਾਫੀ ਸਮੇਂ ਤੱਕ ਬਾਰਿਸ਼ ਹੀ ਨਹੀਂ ਕਰਦਾ, ਜਿਹਦੇ ਕਰਕੇ ਸੋਕਾ ਪੈ ਜਾਂਦਾ ਆ, ਕਾਲ ਪੈ ਜਾਂਦਾ ਆ ਤੇ ਬ੍ਰਾਹਮਣਾਂ ਦੇ ਨਾਲ ਨਾਲ ਆਮ ਲੋਕ ਵੀ ਜਿਹੜੇ ਆ ਤੰਗ ਹੋ ਜਾਂਦੇ ਆ। ਤੇ ਇੱਧਰ Gautam Rishi ਦੇ ਕੋਲੋਂ ਲੋਕਾਂ ਦਾ ਇਹ ਦੁੱਖ, ਲੋਕਾਂ ਦੀ ਇਹ ਪੀੜ ਜਿਹੜੀ ਆ ਬਰਦਾਸ਼ਤ ਨਹੀਂ ਹੁੰਦੀ। ਉਹ ਵਾਪਸ ਭਗਵਾਨ ਸਾਲਗ੍ਰਾਮ ਨੂੰ ਯਾਦ ਕਰਦੇ ਆ ਤੇ ਉਹਨਾਂ ਅੱਗੇ ਬੇਨਤੀ ਕਰਦੇ ਆ ਕਿ ਲੋਕਾਂ ਦਾ ਇਹ ਜਿਹੜਾ ਦੁੱਖ ਆ, ਦਰਦ ਆ, ਇਹਨੂੰ ਦੂਰ ਕੀਤਾ ਜਾਵੇ। ਆਪ ਜੀ ਕਿਸੇ ਤਰ੍ਹਾਂ ਮੈਨੂੰ ਬਲ ਬਖਸ਼ੋ ਤੇ ਮੈਂ ਲੰਗਰ ਲਾ ਸਕਾਂ, ਲੋਕਾਂ ਦੇ ਵਿੱਚ ਜੋ ਕਾਲ ਪਿਆ ਵਾ ਇਹਨੂੰ ਮੈਂ ਖਤਮ ਕਰ ਸਕਾਂ। ਭਗਵਾਨ ਸਾਲਗ੍ਰਾਮ ਦੀ ਕਿਰਪਾ ਹੁੰਦੀ ਆ ਤੇ Gautam Rishi ਵੱਲੋਂ ਲੰਗਰ ਲਾਏ ਜਾਂਦੇ ਆ। ਲੰਗਰ ਇੰਨਾ ਪ੍ਰਫੁੱਲਤ ਹੁੰਦਾ ਆ ਕਿ ਕਿਸੇ ਵੀ ਗੱਲ ਦੀ ਕੋਈ ਘਾਟ ਨਹੀਂ ਰਹਿ ਜਾਂਦੀ, ਲੋਕ ਆਪਣਾ ਮਨ ਭਾਉਂਦਾ ਖਾਣ ਲੱਗਦੇ ਆ। ਤੇ ਇਸ ਤਰ੍ਹਾਂ Gautam Rishi ਦਾ ਜਿਹੜਾ ਜੱਸ ਆ ਨਾ ਹੋਰ ਜ਼ਿਆਦਾ ਵਧਣ ਲੱਗਦਾ ਆ, ਤਿੰਨਾਂ ਲੋਕਾਂ 'ਚ ਉਹਦਾ ਜੱਸ ਹੋਣ ਲੱਗਦਾ ਆ। ਤੇ ਇਹਦੇ ਤੋਂ Indr Devta ਹੋਰ ਜ਼ਿਆਦਾ ਨਾਰਾਜ਼ ਹੋ ਜਾਂਦਾ ਹੈ Gautam Rishi ਤੋਂ, ਕਿਉਂਕਿ ਇੱਕ ਤਾਂ ਉਹਨੂੰ ਪਹਿਲਾਂ ਹੀ ਗੁੱਸਾ ਸੀ ਕਿ Gautam Rishi ਦਾ ਕਰਕੇ ਉਹਨੂੰ ਅਹੱਲਿਆ ਨਹੀਂ ਮਿਲੀ, ਤੇ ਹੁਣ ਫਿਰ Gautam Rishi ਦਾ ਕਰਕੇ ਲੋਕਾਂ ਨੇ ਇੰਦਰ ਦੀ ਜਿਹੜੀ ਕਦਰ ਕਰਨੀ ਉਹ ਘਟਾ ਦਿੱਤੀ ਸੀ। ਹੁਣ Indr Devta ਨੇ ਇੱਕ ਵਾਰ ਫਿਰ Gautam Rishi ਤੋਂ ਬਦਲਾ ਲੈਣਾ ਚਾਹਿਆ ਤੇ ਇਹਦੇ ਵਾਸਤੇ ਉਹ ਕੀ ਕਰਦਾ ਕਿ ਆਪਣੀ ਮਾਇਆ ਦੇ ਨਾਲ ਇੱਕ ਗਾਂ ਤਿਆਰ ਕਰਦਾ ਵਾ ਤੇ ਗਾਂ ਦੇ ਵਿੱਚ ਇੱਕ ਫਰਕ ਰੱਖਦਾ ਹੈ ਕਿ ਜਦੋਂ ਵੀ Gautam Rishi ਇਸ ਗਾਂ ਨੂੰ ਹੱਥ ਲਾਊਗਾ ਇਹ ਗਾਂ ਮਰ ਜੂਗੀ। ਸੋ ਆਪਣੀ ਇਸ ਪਲੈਨਿੰਗ ਦੇ ਤਹਿਤ ਉਹ ਗਾਂ ਤਿਆਰ ਕਰਕੇ Gautam Rishi ਦੇ ਆਸ਼ਰਮ ਵੱਲ ਤੋਰ ਦਿੰਦਾ ਉਸ ਗਾਂ ਨੂੰ। ਤੇ Gautam Rishi ਜਦੋਂ ਉਸ ਗਾਂ ਨੂੰ ਆਸ਼ਰਮ ਤੋਂ ਭਜਾਉਣ ਵਾਸਤੇ ਉਹਨੂੰ ਹੱਥ ਲਾਉਂਦਾ ਆ ਤਾਂ ਉਹ ਗਾਂ ਉੱਥੇ ਹੀ ਮਰ ਜਾਂਦੀ ਆ। ਤੇ ਫਿਰ ਇੰਦਰ ਬ੍ਰਾਹਮਣ ਰੂਪ ਧਾਰਨ ਕਰਕੇ ਇਹ ਗੱਲ ਚਾਰੇ ਪਾਸੇ ਫੈਲਾ ਦਿੰਦਾ ਆ ਕਿ Gautam Rishi ਨੇ ਇੱਕ ਗਾਂ ਦੀ ਹੱਤਿਆ ਕੀਤੀ ਆ, ਇਹਨੂੰ ਪ੍ਰਾਸ਼ਚਿਤ ਕਰਨਾ ਚਾਹੀਦਾ ਆ, ਇਹਨੂੰ ਸਜ਼ਾ ਮਿਲਣੀ ਚਾਹੀਦੀ ਆ। ਪਰ ਇੱਥੇ ਵੀ ਭਗਵਾਨ ਸਾਲਗ੍ਰਾਮ Gautam Rishi ਦਾ ਸਾਥ ਦਿੰਦੇ ਆ ਤੇ ਇੰਦਰ ਦੁਆਰਾ ਉਹਦੇ ਝੂਠ ਦਾ ਭਾਂਡਾ ਭੰਨ ਦਿੰਦੇ ਆ। ਤੇ ਇਸ ਤਰ੍ਹਾਂ Gautam Rishi ਗਊ ਹੱਤਿਆ ਦੇ ਇਲਜ਼ਾਮ ਤੋਂ ਬਚ ਜਾਂਦਾ ਆ, ਪ੍ਰਾਸ਼ਚਿਤ ਤੋਂ, ਸਜ਼ਾ ਤੋਂ ਬਚ ਜਾਂਦਾ ਆ। ਫਿਰ ਕੁਝ ਸਮਾਂ ਬੀਤਦਾ ਏ ਤੇ Gautam Rishi ਦੇ ਘਰ ਇੱਕ ਧੀ ਦਾ ਜਨਮ ਹੁੰਦਾ ਏ। ਆਪਣੀ ਮਾਂ ਅਹਿਲਿਆ ਵਾਂਗ ਉਹਦੀ ਧੀ ਵੀ ਬਹੁਤ ਰੂਪਵਾਨ ਸੀ, ਬਹੁਤ ਸੋਹਣੀ ਸੀ। ਇੱਕ ਧੀ ਦੀ ਮਾਂ ਬਣਨ ਤੋਂ ਬਾਅਦ ਵੀ ਅਹਲਿਆ ਦਾ ਜਿਹੜਾ ਰੂਪ ਆ ਨਾ ਉਹ ਘੱਟ ਨਹੀਂ ਹੁੰਦਾ। ਤੇ ਇੱਧਰ ਇੰਦਰ ਦੀ ਜਿੱਦ ਆ ਨਾ ਉਹ ਵੀ ਵੱਧਦੀ ਜਾਂਦੀ ਆ, ਉਹ ਵੀ ਆਪਣੀ ਜਿੱਦ ਨਹੀਂ ਛੱਡਦਾ। ਉਹ ਅਜੇ ਵੀ ਅਹਲਿਆ ਦੇ ਨਾਲ ਪ੍ਰੇਮ ਲੀਲਾ ਕਰਨਾ ਚਾਹੁੰਦਾ ਸੀ, ਅਹਲਿਆ ਨੂੰ ਭੋਗਣਾ ਚਾਹੁੰਦਾ ਸੀ। ਹਾਲਾਂਕਿ ਇੰਦਰ ਨੂੰ ਬਹੁਤ ਲੋਕਾਂ ਨੇ ਸਮਝਾਇਆ ਕਿ ਤੂੰ ਆਪਣੀ ਜਿੱਦ ਛੱਡ ਦੇ, ਪਰਾਈ ਇਸਤਰੀ ਦਾ ਸੰਗ ਕਰਨਾ ਪਾਪ ਹੁੰਦਾ ਆ, ਇਹ ਤੈਨੂੰ ਨਰਕਾਂ ਵੱਲ ਲੈ ਜਾਊਗਾ। ਤੇਰੇ ਆਪਣੇ ਦਰਬਾਰ ਦੇ ਵਿੱਚ ਤੇਰੀਆਂ ਆਪਣੀਆਂ ਵੀ ਤੇ ਕਿੰਨੀਆਂ ਸੋਹਣੀਆਂ ਸੋਹਣੀਆਂ ਰਾਣੀਆਂ ਨੇ, ਸਾਰੀਆਂ ਇੱਕ ਤੋਂ ਇੱਕ ਨੇ, ਤੂੰ ਉਹਨਾਂ ਵੱਲ ਧਿਆਨ ਦੇ, ਤੂੰ ਉਹਨਾਂ ਨਾਲ ਧੋਖਾ ਕਿਉਂ ਕਰਨਾ? ਪਰ ਇੰਦਰ ਆਪਣੀ ਜਿੱਦ ਨਹੀਂ ਛੱਡਦਾ, ਉਹਦਾ ਅਜੇ ਵੀ ਧਿਆਨ ਜਿਹੜਾ ਅਹਲਿਆ ਵਿੱਚ ਸੀ। ਹੁਣ ਜਿੱਥੇ ਇੰਦਰ ਨੂੰ ਸਮਝਾਉਣ ਵਾਲੇ ਸੀ, ਉਹਨੂੰ ਚੰਗੀ ਸਲਾਹ ਦੇਣ ਵਾਲੇ ਸੀ, ਉੱਥੇ ਹੀ ਕੁਛ ਮਾੜੀ ਸਲਾਹ ਦੇਣ ਵਾਲੇ ਵੀ ਹੁੰਦੇ ਆ। ਤੇ ਅਜਿਹੀ ਇੱਕ ਮਾੜੀ ਸਲਾਹ ਦੇਣ ਵਾਲਾ ਇੰਦਰ ਨੂੰ ਜਾ ਕੇ ਕਹਿੰਦਾ ਆ ਕਿ ਜਦੋਂ ਸਵੇਰ ਦਾ ਟਾਈਮ ਹੁੰਦਾ ਆ, ਗੌਤਮ ਦੇ ਗੰਗਾ ਇਸ਼ਨਾਨ ਦਾ ਟਾਈਮ ਹੁੰਦਾ ਵਾ, ਉਹ ਗੰਗਾ ਇਸ਼ਨਾਨ ਤੋਂ ਬਾਅਦ ਆਪਣੀ ਪਾਠ ਪੂਜਾ ਉੱਪਰ, ਭਗਤੀ ਉੱਪਰ ਬੈਠ ਜਾਂਦਾ ਵਾ, ਉਸ ਵੇਲੇ ਉਹ ਭੋਗ ਵਿਲਾਸ ਨਹੀਂ ਕਰਦਾ ਤੇ ਉਦੋਂ ਤੇਰਾ ਦਾਅ ਲੱਗ ਸਕਦਾ ਆ, ਤੂੰ ਉਦੋਂ ਆਪਣੀ ਜਿਹੜਾ ਕੰਮ ਆ ਉਹਨੂੰ ਅੰਜਾਮ ਦੇ ਸਕਦਾ ਆ। ਤੇ ਇੰਦਰ ਉਹਨੂੰ ਪੁੱਛਣ ਲੱਗਾ ਕਿ ਉਹ ਕਿਵੇਂ? ਤਾਂ ਉਹ ਮਾੜੀ ਸਲਾਹ ਦੇਣ ਵਾਲੇ ਨੂੰ ਕਹਿੰਦਾ ਆ ਕਿ ਤੂੰ ਜਾ, ਤੂੰ ਜਾ ਕੇ ਕੁੱਕੜ ਤੇ ਚੰਦਰਮਾ ਦੀ ਮਦਦ ਮੰਗ। ਇੰਦਰ ਕਹਿਣ ਲੱਗਾ ਕਿ ਕੁੱਕੜ ਤੇ ਚੰਦਰਮਾ ਇਹ ਮੇਰੀ ਕਿਵੇਂ ਮਦਦ ਕਰਨਗੇ? ਤਾਂ ਉਹ ਮਾੜੀ ਸਲਾਹ ਦੇਣ ਵਾਲਾ ਕਹਿਣ ਲੱਗਾ ਕਿ ਕੁੱਕੜ ਦੀ ਬਾਂਗ ਦੇਣ ਤੇ Gautam Rishi ਉੱਠਦਾ ਆ ਤੇ ਚੰਦ ਚੜ੍ਹੇ ਤੇ ਉਹ ਗੰਗਾ ਇਸ਼ਨਾਨ ਵਾਸਤੇ ਜਾਂਦਾ ਆ। ਜੇਕਰ ਕੁੱਕੜ ਪਹਿਲਾਂ ਬਾਂਗ ਦੇ ਦੇ ਤੇ ਚੰਨ ਪਹਿਲਾਂ ਚੜ੍ਹ ਜੇ ਤਾਂ Gautam Rishi ਪਹਿਲਾਂ ਉੱਠ ਕੇ ਗੰਗਾ ਇਸ਼ਨਾਨ ਵਾਸਤੇ ਚੱਲ ਜਾਊਗਾ ਤੇ ਪਿੱਛੋਂ ਤੂੰ ਆਪਣਾ ਦਾਅ ਲਾ ਸਕਦਾ ਆ ਅਹਿਲਿਆ ਦੇ ਨਾਲ, ਜੋ ਚਾਹੇ ਤੂੰ ਕਰ ਸਕਦਾ ਆ। ਤੇ ਇੰਦਰ ਨੂੰ ਵੀ ਇਹ ਸਲਾਹ ਜਿਹੜੀ ਹੈ ਚੰਗੀ ਲੱਗਦੀ ਆ ਤੇ ਉਹ ਕੀ ਕਰਦਾ ਹੈ, ਫਿਰ ਜਾਂਦਾ ਹੈ ਕੁੱਕੜ ਤੇ ਚੰਦਰਮਾ ਦੇ ਕੋਲ ਤੇ ਉਹਨਾਂ ਨੂੰ ਸਾਰੀ ਵਿਥਿਆ ਸੁਣਾਉਣ ਤੋਂ ਬਾਅਦ ਉਹਨਾਂ ਅੱਗੇ ਬੇਨਤੀ ਕਰਦਾ ਕਿ ਉਹ ਇਸ ਪਾਪ ਦੇ ਵਿੱਚ ਉਹਦਾ ਸਾਥ ਦੇਣ। ਤੇ ਹੈਰਾਨੀ ਦੀ ਗੱਲ ਆ ਕਿ ਕੁੱਕੜ ਤੇ ਚੰਦਰਮਾ ਇਹ ਦੋਵੇਂ ਮੰਨ ਵੀ ਜਾਂਦੇ ਆ ਉਹਦਾ ਸਾਥ ਦੇਣ ਵਾਸਤੇ। ਫਿਰ ਇੱਕ ਰਾਤ ਦਾ ਸਮਾਂ ਮਿੱਥ ਲਿਆ ਜਾਂਦਾ ਆ ਤੇ ਉਸ ਰਾਤ ਕੁੱਕੜ ਅੱਧੀ ਰਾਤ ਹੀ ਬਾਂਗ ਦੇ ਦਿੰਦਾ ਆ ਤੇ ਚੰਦਰਮਾ ਵੀ ਚੜ੍ਹ ਆਉਂਦਾ ਆ। ਕੁੱਕੜ ਦੀ ਬਾਂਗ ਸੁਣ ਕੇ Gautam Rishi ਉੱਠ ਜਾਂਦਾ ਆ ਤੇ ਆਪਣਾ ਧੋਤੀ ਪਰਨਾ ਚੁੱਕ ਕੇ ਗੰਗਾ ਇਸ਼ਨਾਨ ਵਾਸਤੇ ਚਲਾ ਜਾਂਦਾ ਆ। ਜਦੋਂ ਗੰਗਾ ਕਿਨਾਰੇ ਪਹੁੰਚਦਾ ਆ ਤਾਂ ਗੰਗਾ ਪ੍ਰਗਟ ਹੋ ਕੇ ਕਹਿੰਦੀ ਆ ਕਿ ਗੌਤਮ, ਕੀ ਗੱਲ, ਅੱਜ ਤੂੰ ਅੱਧੀ ਰਾਤ ਹੀ ਇਸ਼ਨਾਨ ਵਾਸਤੇ ਆ ਗਿਆ? ਗੌਤਮ ਅੱਧੀ ਰਾਤ ਵਾਲੀ ਗੱਲ ਸੁਣ ਕੇ ਬਹੁਤ ਹੈਰਾਨ ਹੁੰਦਾ ਆ ਤੇ ਫਿਰ ਗੰਗਾ ਨੂੰ ਕਹਿੰਦੀ ਆ ਕਿ ਲੱਗਦਾ ਤੇਰੇ ਘਰ ਕੋਈ ਚੋਰੀ ਹੋ ਰਹੀ ਆ, ਤੈਨੂੰ ਭਰਮਾਇਆ ਗਿਆ ਵਾ, ਤੈਨੂੰ ਧੋਖਾ ਦਿੱਤਾ ਗਿਆ ਆ, ਭੱਜ ਕੇ ਆਪਣੇ ਘਰ ਜਾ, ਕਿਤੇ ਕੋਈ ਅਣਹੋਣੀ ਨਾ ਹੋ ਜੇ। ਜਦੋਂ ਗੰਗਾ ਨੇ ਇਹ ਗੱਲ ਕੀਤੀ ਤਾਂ ਗੌਤਮ ਨੂੰ ਵੀ ਸਾਰੀ ਗੱਲ ਔੜ ਗਈ, ਕਿਉਂਕਿ ਉਹ ਵੀ ਜਾਣਦਾ ਸੀ ਕਿ ਦੇਵਤਿਆਂ ਦੀ ਬਹੁਤ ਸਮੇਂ ਤੋਂ ਅਹਿਲਿਆ ਦੇ ਉੱਪਰ ਨਜ਼ਰ ਆ ਤੇ ਉਹ ਅਹਿਲਿਆ ਦਾ ਜਰਾ ਜਿੰਨਾ ਵੀ ਵਸਾਹ ਨਹੀਂ ਸੀ ਖਾਂਦਾ। ਬੇਸ਼ੱਕ ਉਹ ਅਹਿਲਿਆ ਦੀ ਰਾਖੀ ਵਾਸਤੇ ਆਪਣੀ ਧੀ ਅੰਜਨਾ ਨੂੰ ਬਾਹਰ ਬੂਹੇ ਤੇ ਬਿਠਾ ਕੇ ਆਉਂਦਾ ਸੀ, ਪਰ Indr Devta ਬੜਾ ਚਲਾਕ ਸੀ। ਉਹ ਕੀ ਕਰਦਾ ਆ ਕਿ ਉਹ ਇੱਕ ਬਿੱਲੇ ਦਾ ਰੂਪ ਧਾਰਨ ਕਰਕੇ ਉਹਦੇ ਆਸ਼ਰਮ ਦੇ ਅੰਦਰ ਚਲਾ ਜਾਂਦਾ ਆ ਤੇ ਅੰਦਰ ਜਾਣ ਤੋਂ ਬਾਅਦ ਉਹ ਫਿਰ ਗੌਤਮ ਦਾ ਰੂਪ ਧਾਰਨ ਕਰਦਾ ਆ ਤੇ ਅੰਦਰ ਜਾ ਕੇ ਅਹਿਲਿਆ ਦੇ ਨਾਲ ਉਹ ਪ੍ਰੇਮ ਲੀਲਾ ਕਰਨੀ ਸ਼ੁਰੂ ਕਰ ਦਿੰਦਾ ਆ, ਭਾਵ ਕਿ ਆਪਣੇ ਕਾਮ ਦੀ ਪੂਰਤੀ ਕਰਨੀ ਸ਼ੁਰੂ ਕਰ ਦਿੰਦਾ ਆ, ਆਪਣੀ ਵਾਸਨਾ ਦੀ ਪੂਰਤੀ ਕਰਨੀ ਸ਼ੁਰੂ ਕਰ ਦਿੰਦਾ ਅਹਿਲਿਆ ਦੇ ਨਾਲ। ਹਾਲਾਂਕਿ ਜਦੋਂ ਇੰਦਰ ਨੇ ਬਿੱਲੇ ਦਾ ਰੂਪ ਧਾਰਨ ਕੀਤਾ ਸੀ ਤੇ ਉਹ ਆਸ਼ਰਮ ਦੇ ਅੰਦਰ ਜਾ ਰਿਹਾ ਸੀ ਤਾਂ ਅੰਜਨਾ ਨੇ ਉਸ ਵੇਲੇ ਉਸ ਬਿੱਲੇ ਨੂੰ ਦੇਖਿਆ ਸੀ, ਪਰ ਉਹਨੂੰ ਸਿਰਫ ਇੱਕ ਬਿੱਲਾ ਜਾਣ ਕੇ, ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇੰਦਰ ਨੇ ਆਪਣੀ ਕੋਈ ਮਾਇਆ ਦਾ ਅਸਰ ਅੰਜਨਾ ਦੇ ਉੱਪਰ ਪਾਇਆ ਸੀਗਾ, ਜਿਹਦੇ ਕਰਕੇ ਉਹ ਬਿੱਲੇ ਨੂੰ ਅੰਦਰ ਜਾਣ ਤੋਂ ਰੋਕ ਨਹੀਂ ਸਕੀ ਤੇ ਉਹ ਅੰਦਰ ਜਾ ਕੇ ਗੌਤਮ ਦਾ ਰੂਪ ਧਾਰਨ ਕਰਕੇ ਅਹੱਲਿਆ ਦੇ ਨਾਲ ਆਪਣੀ ਜਿਹੜੀ ਆ ਪ੍ਰੇਮ ਲੀਲਾ ਕਰਨੀ ਸ਼ੁਰੂ ਕਰ ਦਿੰਦਾ ਆ। ਹੁਣ ਉੱਧਰ ਗੰਗਾ ਵੱਲੋਂ ਸੁਚੇਤ ਕਰਨ ਤੋਂ ਬਾਅਦ Gautam Rishi ਭੱਜਾ ਭੱਜਾ ਆਪਣੇ ਆਸ਼ਰਮ ਨੂੰ ਆਉਂਦਾ ਵਾ, ਆਪਣੇ ਘਰ ਨੂੰ ਆਉਂਦਾ ਵਾ, ਗੁੱਸੇ ਦੇ ਨਾਲ ਅੱਖਾਂ ਲਾਲ ਹੋਈਆਂ ਤੇ ਅੰਜਨਾ ਨੂੰ, ਆਪਣੀ ਧੀ ਨੂੰ ਪੁੱਛਦਾ ਵਾ ਕਿ ਅੰਦਰ ਕੌਣ ਆ? ਤਾਂ ਅੰਜਨਾ ਵੱਲੋਂ ਕਿਹਾ ਜਾਂਦਾ ਵਾ ਮਜ਼ਾਰ। ਹੁਣ ਇੱਥੇ ਮਜ਼ਾਰ ਦੇ ਦੋ ਅਰਥ ਨੇ, ਇੱਕ ਮਜ਼ਾਰ ਉਹ ਜੋ ਅੰਜਨਾ ਵੱਲੋਂ ਕਿਹਾ ਗਿਆ ਸੀ ਜਿਹਦਾ ਅਰਥ ਸੀ ਬਿੱਲਾ, ਤੇ ਦੂਜਾ ਮਜ਼ਾਰ ਜੋ Gautam Rishi ਨੇ ਸਮਝਿਆ ਜਿਹਦਾ ਅਰਥ ਸੀ ਮਾਂ ਦਾ ਯਾਰ, ਯਾਨੀ ਮਜ਼ਾਰ। ਅੰਜਨਾ ਦੇ ਕੋਲੋਂ ਇਹ ਜਵਾਬ ਸੁਣ ਕੇ Gautam Rishi ਜਲਦੀ ਨਾਲ ਆਸ਼ਰਮ ਦੇ ਅੰਦਰ ਜਾਂਦਾ ਤੇ ਅੰਦਰ ਜਾ ਕੇ ਕੀ ਦੇਖਦਾ ਕਿ ਅਹੱਲਿਆ ਤੇ Indr Devta ਜੋ Gautam Rishi ਦਾ ਰੂਪ ਧਾਰਨ ਕਰਕੇ ਬੈਠਾ ਸੀ, ਦੋਨੋਂ ਪੂਰੀ ਤਰ੍ਹਾਂ ਨਗਨ ਅਵਸਥਾ ਦੇ ਵਿੱਚ ਬੈਠੇ ਹੁੰਦੇ ਨੇ, ਜਾਂ ਆਪਾਂ ਕਹਿ ਸਕਦੇ ਹਾਂ ਕਿ ਦੋਨੋਂ ਪੂਰੀ ਤਰ੍ਹਾਂ ਨਗਨ ਅਵਸਥਾ ਦੇ ਵਿੱਚ ਪ੍ਰੇਮ ਲੀਲਾ ਕਰ ਰਹੇ ਹੁੰਦੇ ਨੇ। ਅਹੱਲਿਆ ਤੇ ਇੰਦਰ ਇਹਨਾਂ ਦੋਨਾਂ ਨੂੰ ਨਗਨ ਅਵਸਥਾ ਦੇ ਵਿੱਚ ਦੇਖ ਕੇ, ਪ੍ਰੇਮ ਲੀਲਾ ਕਰਦਿਆਂ ਦੇਖ ਕੇ Gautam Rishi ਬਹੁਤ ਜ਼ਿਆਦਾ ਕ੍ਰੋਧ ਵਿੱਚ ਆ ਜਾਂਦਾ ਆ, ਬਹੁਤ ਜ਼ਿਆਦਾ ਗੁੱਸੇ ਵਿੱਚ ਆ ਜਾਂਦਾ ਹੈ ਤੇ ਫਿਰ ਆਪਣੇ ਭਗਵਾਨ ਸਾਲਗ੍ਰਾਮ ਨੂੰ ਯਾਦ ਕਰਦਾ ਆ, ਦੋਨਾਂ ਨੂੰ ਗੁੱਸੇ ਦੇ ਨਾਲ ਸ਼ਰਾਪ ਦਿੰਦਾ ਆ। ਸਭ ਤੋਂ ਪਹਿਲਾਂ Indr Devta ਨੂੰ ਕਹਿੰਦਾ ਆ ਕਿ ਤੂੰ ਬਹੁਤ ਵੱਡਾ ਪਾਪ ਕੀਤਾ ਹੈ, ਤੂੰ ਬਹੁਤ ਵੱਡਾ ਧੋਖਾ ਕੀਤਾ ਹੈ, ਜਿਸ ਚੀਜ਼ ਦੇ ਕਰਕੇ ਤੂੰ ਇੱਥੋਂ ਤੱਕ ਪਹੁੰਚਿਆ ਹੈ, ਜਿਸ ਚੀਜ਼ ਦਾ ਲਾਲਚ, ਜਿਸ ਚੀਜ਼ ਦੀ ਵਾਸਨਾ, ਜਿਸ ਚੀਜ਼ ਦੀ ਕਾਮਨਾ ਤੇਰੇ ਅੰਦਰ ਆ, ਹੁਣ ਤੋਂ ਤੇਰੇ ਸਾਰੇ ਸਰੀਰ ਦੇ ਉੱਪਰ ਉਹਦੇ ਚਿੰਨ੍ਹ ਬਣ ਜਾਣਗੇ। ਤੇ ਮੈਂ ਇੱਥੇ ਦੱਸਣ ਤੋਂ ਸੰਕੋਚ ਨਹੀਂ ਕਰੂੰਗਾ ਕਿ ਉਹ ਕਿਹੜੇ ਚਿੰਨ੍ਹ ਸੀਗੇ ਜਿਹੜੇ Indr Devta ਸਰੀਰ ਦੇ ਉੱਪਰ ਬਣ ਗਏ, ਕਿਉਂਕਿ ਉਹਦਾ ਜ਼ਿਕਰ ਆਪਾਂ Guru Granth Sahib ji ਅੰਦਰ ਵੀ ਪੜ੍ਹਾਂਗੇ ਤੇ ਮੈਂ ਪੰਕਤੀ ਤੇ ਅੰਗ ਵੀ ਦੱਸੂੰਗਾ ਤੁਹਾਨੂੰ ਅੱਗੇ ਜਾ ਕੇ। Guru Granth Sahib ji ਦੇ ਅੰਦਰ ਉਹਨੂੰ ਭੱਗ ਕਰਕੇ ਲਿਖਿਆ ਗਿਆ ਆ ਕਿ Indr Devta ਦੇ ਸਾਰੇ ਸਰੀਰ ਦੇ ਉੱਪਰ ਭੱਗ ਬਣ ਗਏ ਸੀ। ਭਾਵ ਕਿ ਇਸਤਰੀ ਦਾ ਜਿਹੜਾ ਗੁਪਤ ਅੰਗ ਹੁੰਦਾ ਆ, ਜਿਹਨੂੰ ਆਪਾਂ ਯੋਨੀ ਵੀ ਕਹਿ ਸਕਦੇ ਹਾਂ, ਇੰਦਰ ਦੇਵਤੇ ਦੇ ਪੂਰੇ ਸਰੀਰ ਦੇ ਉੱਪਰ ਹਜ਼ਾਰਾਂ ਹੀ ਯੋਨੀਆਂ ਬਣ ਗਈਆਂ ਸੀਗੀਆਂ, ਹਜ਼ਾਰਾਂ ਹੀ ਇਸਤਰੀ ਦੇ ਗੁਪਤ ਅੰਗ ਬਣ ਗਏ ਸੀਗੇ Gautam Rishi ਦੇ ਸ਼ਰਾਪ ਦੇ ਕਾਰਨ। ਇੰਦਰ ਤੋਂ ਬਾਅਦ ਵਾਰੀ ਆਈ ਚੰਦਰਮਾ ਦੀ। ਚੰਦਰਮਾ ਨੂੰ Gautam Rishi ਕਹਿਣ ਲੱਗਾ ਕਿ ਤੂੰ ਤਾਂ ਰੌਸ਼ਨੀ ਦਾ ਪ੍ਰਤੀਕ ਸੀ, ਤੂੰ ਤਾਂ ਸੱਚਾ ਸੀ, ਪਰ ਤੂੰ ਇੱਕ ਝੂਠੇ ਦਾ ਸਾਥ ਦਿੱਤਾ, ਤੂੰ ਇੱਕ ਧੋਖੇਬਾਜ਼ ਦਾ ਸਾਥ ਦਿੱਤਾ, ਤੂੰ ਵੀ ਧੋਖਾ ਕੀਤਾ ਤੇ ਤੈਨੂੰ ਵੀ ਅੱਜ ਤੋਂ ਬਾਅਦ ਮੇਰਾ ਸ਼ਰਾਪ ਆ ਕਿ ਤੂੰ ਕਦੀ ਵੀ ਪੂਰਾ ਨਹੀਂ ਹੋਏਗਾ। ਸਿਰਫ ਇੱਕ ਰਾਤ ਹੀ ਅਜਿਹੀ ਹੋਊਗੀ ਜਦੋਂ ਤੂੰ ਪੂਰਾ ਹੋਇਆ ਕਰੇਗਾ, ਨਹੀਂ ਤੇ ਤੂੰ ਘਟਦਾ ਵੱਧਦਾ ਰਿਹਾ ਕਰੇਗਾ। ਕਹਿਣ ਤੋਂ ਭਾਵ ਵੀ ਪਹਿਲਾਂ ਜਿਹੜਾ ਚੰਦਰਮਾ ਵਾ ਉਹ ਪੂਰਾ ਹੁੰਦਾ ਸੀ, ਪਰ Gautam Rishi ਦੇ ਸ਼ਰਾਪ ਤੋਂ ਬਾਅਦ ਹੀ ਆਪਾਂ ਅੱਜ ਦੇਖਦੇ ਹਾਂ ਕਿ ਚੰਦਰਮਾ ਜਿਹੜਾ ਵਾ ਨਾ ਉਹ ਘਟਦਾ ਵੱਧਦਾ ਰਹਿੰਦਾ ਵਾ ਤੇ ਸਿਰਫ ਪੂਰਨਮਾਸ਼ੀ ਦੀ ਰਾਤ ਨੂੰ ਹੀ ਇਹ ਪੂਰਾ ਹੁੰਦਾ ਆ। ਚੰਦਰਮਾ ਤੋਂ ਬਾਅਦ Gautam Rishi ਕੁੱਕੜ ਵੱਲ ਹੁੰਦੇ ਆ ਤੇ ਕਹਿੰਦੇ ਆ ਕਿ ਤੇਰੇ ਤੇ ਸਾਰੇ ਯਕੀਨ ਕਰਦੇ ਸੀ, ਤੂੰ ਸਾਰਿਆਂ ਨੂੰ ਸੁਚੇਤ ਕਰਦਾ ਸੀ, ਉਠਾਉਂਦਾ ਸੀ, ਪਰ ਅੱਜ ਤੋਂ ਬਾਅਦ ਕੋਈ ਵੀ ਤੇਰੀ ਬਾਂਗ ਦੇ ਉੱਪਰ ਯਕੀਨ ਨਹੀਂ ਕਰਿਆ ਕਰੂਗਾ। ਇਹਨਾਂ ਸਾਰਿਆਂ ਨੂੰ ਸ਼ਰਾਪ ਦੇਣ ਤੋਂ ਬਾਅਦ Gautam Rishi ਆਪਣੀ ਪਤਨੀ ਅਹਲਿਆ ਵੱਲ ਹੁੰਦਾ ਆ ਤੇ ਉਹਨੂੰ ਕਹਿੰਦਾ ਕਿ ਤੂੰ ਤਾਂ ਇੱਕ ਪਤੀਵਰਤਾ ਨਾਰੀ ਸੀਗੀ ਤੇ ਤੇਰੀ ਬੁੱਧ ਕਿਵੇਂ ਭ੍ਰਿਸ਼ਟ ਹੋ ਗਈ, ਤੈਨੂੰ ਆਪਣੇ ਤੇ ਬਗਾਨੇ ਬੰਦੇ ਦੇ ਵਿੱਚ ਕੋਈ ਫਰਕ ਨਜ਼ਰ ਨਹੀਂ ਆਇਆ ਤੇ ਤੂੰ ਕਿਵੇਂ ਸਿੱਲ ਵਾਂਗ ਕਿਸੇ ਪਰਾਏ ਮਰਦ ਦੇ ਸਾਹਮਣੇ ਲੇਟ ਗਈ। ਮੇਰਾ ਤੈਨੂੰ ਅੱਜ ਤੋਂ ਸ਼ਰਾਪ ਆ ਕਿ ਤੂੰ ਅੱਜ ਤੋਂ ਹੀ ਪੱਥਰ ਦੀ ਬਣ ਜਾਵੇਂਗੀ ਤੇ ਤੇਰੇ ਕਰਕੇ ਇਸਤਰੀ ਦਾ ਕੋਈ ਧਰਮ ਨਹੀਂ ਰਹੂਗਾ, ਕਲਯੁੱਗ ਦੇ ਵਿੱਚ ਇਸਤਰੀ ਬਦਨਾਮ ਹੋ ਜਾਊਗੀ। Gautam Rishi ਦੇ ਮੂੰਹੋਂ ਸ਼ਰਾਪ ਸੁਣਨ ਤੋਂ ਬਾਅਦ ਅਹਿਲਿਆ ਹੱਥ ਜੋੜ ਕੇ Gautam Rishi ਸਾਹਮਣੇ ਖੜ੍ਹ ਜਾਂਦੀ ਆ ਕਿ ਮਹਾਰਾਜ ਮੈਨੂੰ ਮਾਫ ਕਰੋ, ਮੈਂ ਤਾਂ ਤੁਹਾਡੀ ਦਾਸੀ ਹਾਂ, ਮੈਂ ਤਾਂ ਤੁਸਾਂ ਦਾ ਰੂਪ ਜਾਣ ਕੇ ਹੀ ਕਰ ਰਹੀ ਸੀ ਜੋ ਵੀ ਕਰ ਰਹੀ ਸੀ। ਅਹਿਲਿਆ ਦਾ ਤਰਲਾ ਮਿੰਨਤ ਸੁਣਨ ਤੋਂ ਬਾਅਦ Gautam Rishi ਦੂਸਰਾ ਬਚਨ ਕਰਦੇ ਨੇ ਕਿ ਅਹਿਲਿਆ, ਹੁਣ ਇਹ ਸ਼ਰਾਪ ਜਿਹੜਾ ਵਾ ਇਹ ਟਾਲਿਆ ਨਹੀਂ ਜਾ ਸਕਦਾ, ਇਸ ਕਰਕੇ ਤੈਨੂੰ ਕੁਝ ਸਾਲ ਤੱਕ ਪੱਥਰ ਦੀ ਮੂਰਤ ਵਿੱਚ ਰਹਿਣਾ ਪਊਗਾ, ਜਦੋਂ ਤੱਕ ਭਗਵਾਨ ਸ਼੍ਰੀ ਰਾਮਚੰਦਰ ਜੀ ਆ ਨਹੀਂ ਜਾਂਦੇ ਤੇ ਉਹ ਆ ਕੇ ਆਪਣੇ ਪਵਿੱਤਰ ਚਰਨ ਛੋਹ ਦੇ ਨਾਲ ਤੈਨੂੰ ਵਾਪਸ ਪੱਥਰ ਤੋਂ ਇਨਸਾਨ ਬਣਾ ਦੇਣਗੇ। ਇਸ ਤੋਂ ਅੱਗੇ ਇਹ ਵੀ ਕਿਹਾ ਜਾਂਦਾ ਆ ਕਿ ਜਿਹੜੀ Gautam Rishi ਦੀ ਧੀ ਸੀਗੀ ਅੰਜਨੀ, ਉਹਨੂੰ ਵੀ Gautam Rishi ਨੇ ਸ਼ਰਾਪ ਦਿੱਤਾ ਸੀ ਕਿ ਤੂੰ ਕੁਵਾਰੀ ਮਾਂ ਬਣੇਗੀ ਤੇ ਉਹਦੀ ਕੁੱਖ ਤੋਂ ਹੀ ਹਨੂਮਾਨ ਦਾ ਜਨਮ ਹੁੰਦਾ ਆ, ਤਾਂ ਹੀ ਤਾਂ ਆਪਾਂ ਹਨੂਮਾਨ ਨੂੰ ਅੰਜਨੀ ਪੁੱਤਰ ਵੀ ਕਹਿੰਦੇ ਆ। ਤੇ ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਸ਼੍ਰੀ ਰਾਮਚੰਦਰ ਜੀ ਤੇ ਲక్ష్ਮਣ ਜੀ ਵਿਸ਼ਵਾਮਿੱਤਰ ਜੀ ਨੂੰ ਮਿਲਣ ਵਾਸਤੇ ਤਪੋਵਨ ਆਏ ਸਨ, ਤਾਂ ਉੱਥੇ ਹੀ ਭਗਵਾਨ ਰਾਮਚੰਦਰ ਜੀ ਦੀ ਚਰਨ ਛੋਹ ਪ੍ਰਾਪਤ ਕਰਕੇ ਹੀ ਜਿਹੜੀ ਅਹਿਲਿਆ ਵਾ ਉਹ ਪੱਥਰ ਰੂਪ ਤੋਂ ਵਾਪਸ ਇਸਤਰੀ ਰੂਪ ਵਿੱਚ ਆਈ ਸੀ। ਇਸ ਤੋਂ ਬਾਅਦ ਜਦੋਂ Gautam Rishi ਦਾ ਗੁੱਸਾ ਥੋੜ੍ਹਾ ਸ਼ਾਂਤ ਹੁੰਦਾ ਹੈ ਤੇ ਫਿਰ ਬ੍ਰਹਸਪਤੀ ਵੱਲੋਂ Indr Devta ਨੂੰ ਸਮਝਾਇਆ ਜਾਂਦਾ ਵਾ ਤੇ Indr Devta ਵੱਲੋਂ Gautam Rishi ਦੇ ਕੋਲੋਂ ਮਾਫੀ ਮੰਗੀ ਜਾਂਦੀ ਆ, ਨੱਕ ਰਗੜਿਆ ਜਾਂਦਾ ਆ ਤੇ ਉਹਨਾਂ ਵੱਲੋਂ ਇਹ ਵਾਅਦਾ ਕੀਤਾ ਜਾਂਦਾ ਹੈ ਕਿ ਮੈਂ ਅੱਜ ਤੋਂ ਬਾਅਦ ਕਦੀ ਵੀ ਕਿਸੇ ਪਰਾਈ ਇਸਤਰੀ ਦਾ ਸੰਗ ਨਹੀਂ ਕਰੂੰਗਾ, ਕਿਸੇ ਵੀ ਪਰਾਈ ਇਸਤਰੀ ਵੱਲ ਮੈਲੀ ਅੱਖ ਨਾਲ ਵੀ ਨਹੀਂ ਦੇਖੂੰਗਾ। ਜਿਸ ਤੋਂ ਬਾਅਦ Gautam Rishi ਵੱਲੋਂ ਇੰਦਰ ਨੂੰ ਵੀ ਮਾਫ ਕਰ ਦਿੱਤਾ ਜਾਂਦਾ ਹੈ ਤੇ ਫਿਰ ਜਾ ਕੇ ਇੰਦਰ ਜਿਹੜੇ ਨੇ ਉਹ ਠੀਕ ਹੁੰਦੇ ਨੇ। ਉਹਨਾਂ ਦੇ ਸਰੀਰ ਦੇ ਉੱਪਰ ਜੋ ਇਸਤਰੀ ਦੇ ਹਜ਼ਾਰਾਂ ਹੀ ਗੁਪਤ ਅੰਗ ਇੰਦਰ ਦੇ ਸਰੀਰ ਦੇ ਉੱਪਰ ਬਣ ਗਏ ਸੀ, ਉਹ ਜਿਹੜੇ ਆ ਉਹ ਠੀਕ ਹੋ ਜਾਂਦੇ ਆ ਤੇ ਇੰਦਰ ਵਾਪਸ ਆਪਣੇ ਪਹਿਲਾਂ ਵਾਲੇ ਰੂਪ ਦੇ ਵਿੱਚ ਆ ਜਾਂਦਾ ਆ।
ਸੋ ਇਹ ਸੀ Gautam Rishi ਦੀ, ਅਹਿਲਿਆ ਦੀ, ਇੰਦਰ ਦੀ ਕਥਾ, ਜੋ ਪੂਰੀ ਦੀ ਪੂਰੀ ਕਾਮ ਦੇ ਨਾਲ ਭਰੀ ਹੋਈ ਆ। ਤੇ ਹੁਣ ਮੈਂ ਇਹ ਦੱਸੂੰਗਾ ਕਿ gurbani ਦੇ ਵਿੱਚ ਕਿੱਥੇ-ਕਿੱਥੇ ਇਹਦਾ ਜ਼ਿਕਰ ਕੀਤਾ ਗਿਆ ਆ ਤੇ Bhai Gurdas Ji ਦੀ ਕਿਹੜੀ ਵਾਰ ਵਿੱਚ ਇਹਦਾ ਜ਼ਿਕਰ ਕੀਤਾ ਗਿਆ ਆ। Guru Granth Sahib ji ਅੰਗ 1344 ਮਹੱਲਾ ਪਹਿਲਾ, ਗੁਰੂ ਨਾਨਕ ਸਾਹਿਬ ਫਰਮਾ ਰਹੇ ਨੇ ਆਪਣੀ ਬਾਣੀ ਦੇ ਅੰਦਰ, ਗੌਤਮ ਤਪਾ ਅਹਿਲਿਆ ਇਸਤਰੀ ਤਿਸ ਦੇਖ ਇੰਦਰ ਲੁਭਾਇਆ, ਸਹਿਸ ਸਰੀਰ ਚਿੰਨ ਭੱਗ ਹੁਏ ਤਾਂ ਮਨ ਪਛਤਾਇਆ। ਤੇ ਹੁਣ ਇਸ ਪਾਵਨ ਪੰਕਤੀ ਦੇ ਅਰਥ ਤੁਸੀਂ ਆਪ ਕਰ ਲਿਓ। ਇਸ ਤੋਂ ਇਲਾਵਾ ਅੰਗ 710 ਦੇ ਉੱਪਰ ਭਗਤ ਰਵਿਦਾਸ ਜੀ ਫਰਮਾ ਰਹੇ ਨੇ, ਗੌਤਮ ਨਾਰ ਉਮਾਪਤ ਸੁਆਮੀ, ਸੀਸ ਧਰਨ ਸਹਿਸ ਭਗਗਾਮੀ। ਇਸ ਤੋਂ ਇਲਾਵਾ Bhai Gurdas Ji ਦੀ 10ਵੀਂ ਵਾਰ ਦੀ 18ਵੀਂ ਪੌੜੀ, ਗੌਤਮ ਨਾਰ ਅਹਿਲਿਆ ਤਿਸਨੋ ਦੇਖ ਇੰਦਰ ਲੁਭਾਣਾ, ਪਰ ਘਰ ਜਾਏ ਸਰਾਪ ਲੈ ਹੋਏ ਸਹਿਸ ਭਗ ਪਛੋਤਾਣਾ। ਇਸ ਤੋਂ ਇਲਾਵਾ ਸਾਨੂੰ Guru Granth Sahib ji ਅੰਦਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਅੰਦਰ ਅਜਿਹੀਆਂ ਹੋਰ ਬਹੁਤ ਸਾਰੀਆਂ ਪੰਕਤੀਆਂ ਪੜ੍ਹਨ ਨੂੰ ਸੁਣਨ ਨੂੰ ਮਿਲਦੀਆਂ ਨੇ, ਬਹੁਤ ਸਾਰੇ ਸ਼ਬਦ ਅਜਿਹੇ ਪੜ੍ਹਨ ਸੁਣਨ ਨੂੰ ਮਿਲਦੇ ਨੇ। ਉਦਾਹਰਨ ਦੇ ਤੌਰ 'ਤੇ ਜਿਵੇਂ ਨਾਰ ਕੁਨਾਰ, ਸੱਜੀ ਕੁਚੱਜੀ। ਹੁਣ ਇੱਥੇ ਕੁਚੱਜੀ ਕੁਨਾਰ ਇਹਨਾਂ ਦੇ ਅਰਥ ਕੀ ਕਰੋਗੇ ਤੁਸੀਂ, ਦੱਸੋ ਮੈਨੂੰ। ਇਹ ਗੱਲ ਦਾ ਹਵਾਲਾ ਦਿੰਦੇ ਆ ਕਿ Dasam Granth ਦੇ ਅੰਦਰ ਅਸ਼ਲੀਲਤਾ ਏ, ਗੰਦ ਆ, ਕਾਮ ਦੀਆਂ ਕਹਾਣੀਆਂ ਨੇ। ਇਹ ਪੰਕਤੀਆਂ ਪੜ੍ਹਨ ਤੋਂ ਬਾਅਦ, ਇਹ ਬਾਣੀ ਪੜ੍ਹਨ ਤੋਂ ਬਾਅਦ ਹੁਣ ਦੱਸੋ ਕਿ Guru Granth Sahib ji ਬਾਰੇ ਤੁਹਾਡਾ ਕੀ ਵਿਚਾਰ ਆ? ਹੁਣ ਕੀ ਕਹੋਗੇ ਜਿਹੜੇ ਕਹਿੰਦੇ ਨੇ ਕਿ ਅਸੀਂ ਸਿਰਫ Guru Granth Sahib ji ਨੂੰ ਮੰਨਦੇ ਹਾਂ, ਹੁਣ ਕੀ ਜਵਾਬ ਆ ਉਹਨਾਂ ਦਾ? ਤੇ ਹਾਂ, ਹੁਣ ਮੇਰਾ ਜਵਾਬ ਉਸ ਅੰਕਲ ਨੂੰ ਜੋ ਕਹਿੰਦੇ ਨੇ ਕਿ ਤੁਹਾਡੇ ਗ੍ਰੰਥਾਂ ਦੇ ਅੰਦਰ ਗੰਦ ਲਿਖਿਆ ਵਾ ਤੇ ਤੁਸੀਂ ਸਮਾਜ ਦੇ ਅੰਦਰੋਂ ਗੰਦ ਕਿੱਦਾਂ ਖਤਮ ਕਰ ਦੋਗੇ। ਤਾਂ ਦੇਖੋ, ਇੱਕ ਛੋਟੀ ਜਿਹੀ ਉਦਾਹਰਨ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਵਾਂ, ਜੇਕਰ ਸਮਝ ਜਾਓਗੇ ਤਾਂ ਠੀਕ ਆ, ਨਹੀਂ ਤਾਂ ਫਿਰ ਤੁਹਾਡਾ ਰੱਬ ਹੀ ਰਾਖਾ ਆ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ ਜੋ, ਮੈਂ ਅੱਜ ਦੇ ਸਮੇਂ ਦੀ ਉਦਾਹਰਨ ਦਿੰਦਾ ਆ। ਅੱਜ ਦੇ ਸਮੇਂ ਦੇ ਵਿੱਚ ਨਸ਼ਾ ਕਰਨ ਵਾਲੇ ਨੇ ਜੋ ਮੈਡੀਕਲ ਨਸ਼ਾ ਕਰਦੇ ਨੇ, ਕੈਪਸੂਲ ਖਾਂਦੇ ਨੇ, ਗੋਲੀਆਂ ਖਾਂਦੇ ਨੇ, ਦਵਾਈਆਂ ਖਾਂਦੇ ਨੇ, ਹੈ ਨਾ, ਕੁਛ ਪੀਣ ਵਾਲਾ ਨਸ਼ਾ ਵੀ ਪੈਂਦੇ ਨੇ, ਜੋ ਮੈਡੀਕਲ ਰੂਪ ਦੇ ਵਿੱਚ ਦਵਾਈ ਆ ਪਰ ਉਹ ਨਸ਼ੇ ਤੌਰ 'ਤੇ ਵਰਤਦੇ ਨੇ, ਠੀਕ ਆ। ਇੱਕ ਨਸ਼ਾ ਉਹ ਆ, ਫਿਰ ਉਸ ਨਸ਼ੇ ਨੂੰ ਛਡਾਉਣ ਵਾਸਤੇ ਵੀ ਉਹਨਾਂ ਨੂੰ ਇੱਕ ਦਵਾਈ ਦਿੱਤੀ ਜਾਂਦੀ ਆ ਜੋ ਉਹ ਵੀ ਨਸ਼ੇ ਦਾ ਕੰਮ ਕਰਦੀ ਆ। ਨਸ਼ਾ ਦੋਵੇਂ ਹੀ ਆ, ਇੱਕ ਦਵਾਈ ਆ ਅਤੇ ਇੱਕ ਨਸ਼ਾ ਆ ਜੋ ਮਾਰੂ ਆ। ਹੁਣ ਇਹ ਨਸ਼ਾ ਕਰਨ ਵਾਲੇ 'ਤੇ ਡਿਪੈਂਡ ਆ ਕਿ ਤੁਸੀਂ ਨਸ਼ਾ ਕਰਨਾ ਆ ਜਾਂ ਤੁਸੀਂ ਉਹਨੂੰ ਦਵਾਈ ਤੌਰ 'ਤੇ ਵਰਤ ਕੇ ਉਹਦੇ ਤੋਂ ਬਚਣਾ ਆ, ਉਹਦੇ ਤੋਂ ਆਪਣੀ ਜਿਹੜੀ ਗੰਦੀ ਆਦਤ ਆ ਉਹਨੂੰ ਛਡਾਉਣਾ ਆ। ਸੋ ਇਸੇ ਤਰ੍ਹਾਂ ਗੁਰੂ ਸਾਹਿਬ ਨੇ ਵੀ ਜੇਕਰ ਦਸਮ ਦੇ ਅੰਦਰ ਕਾਮ ਦੀ ਗੱਲ ਕੀਤੀ ਏ, ਜੇਕਰ ਦਸਮ ਦੇ ਅੰਦਰ ਕਾਮ ਦੀਆਂ ਕਹਾਣੀਆਂ ਲਿਖੀਆਂ ਨੇ, ਚਰਿੱਤਰ ਲਿਖੇ ਨੇ, ਤਾਂ ਉਹ ਸਾਨੂੰ ਸਮਝਾਉਣ ਵਾਸਤੇ ਆ, ਤਾਂ ਕਿ ਅਸੀਂ ਇਹਨਾਂ ਤੋਂ ਸੇਧ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਬਚਾਅ ਕਰ ਸਕੀਏ, ਕਲਯੁੱਗ ਦੇ ਇਸ ਭੈੜੇ ਪਹਿਰੇ ਤੋਂ ਬਚ ਸਕੀਏ।
ਪਰ ਇਹ ਸਾਡੀ ਮਾਨਸਿਕਤਾ ਆ ਕਿ ਅਸੀਂ ਉਹਨੂੰ ਕਿਹੜੇ ਰੂਪ 'ਚ ਪੜ੍ਹਦੇ ਹਾਂ। ਸੋ ਕਹਿਣ ਤੋਂ ਭਾਵ ਕਿ ਨਸ਼ਾ ਕਰਨ ਵਾਸਤੇ ਵੀ ਦਵਾਈ ਦਿੱਤੀ ਜਾਂਦੀ ਆ ਤੇ ਨਸ਼ਾ ਛਡਾਉਣ ਵਾਸਤੇ ਵੀ ਦਵਾਈ ਦਿੱਤੀ ਜਾਂਦੀ ਆ। ਇਹ ਹੁਣ ਤੁਹਾਡੇ 'ਤੇ ਆ ਕਿ ਤੁਸੀਂ ਉਸ ਦਵਾਈ ਨੂੰ ਕਿਵੇਂ ਲੈਂਦੇ ਹੋ, ਨਸ਼ੇ ਦੇ ਰੂਪ 'ਚ ਜਾਂ ਨਸ਼ਾ ਛਡਾਉਣ ਦੇ ਰੂਪ ਦੇ ਵਿੱਚ ਦਵਾਈ ਤੌਰ 'ਤੇ ਵਰਤਦੇ ਹੋ। ਹੁਣ ਬਹੁਤਿਆਂ ਦੇ ਮੈਨੂੰ ਇੱਥੇ ਇਹ ਵੀ ਕਮੈਂਟ ਆਉਣਗੇ ਕਿ ਮੇਰੀ ਇਸ ਵੀਡੀਓ ਦੇ ਥੰਬਨੇਲ ਨੂੰ ਦੇਖ ਕੇ ਜਾਂ ਮੇਰੀ ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਕਿ ਸ਼ਾਇਦ ਮੈਂ ਵੀ ਅਸ਼ਲੀਲ ਗੱਲਾਂ ਕਰ ਰਿਹਾ ਜਾਂ ਮੈਂ ਲਾਈਕ ਤੇ ਵਿਊਜ਼ ਦੇ ਚੱਕਰ ਦੇ ਵਿੱਚ ਅਜਿਹੀ ਇੱਕ ਵੀਡੀਓ ਬਣਾਈ ਆ ਜੋ ਅਸ਼ਲੀਲਤਾ ਭਰੀ ਆ, ਜਿਹਦੇ 'ਚ ਕਾਮ ਦੀ ਗੱਲ ਕੀਤੀ ਗਈ ਆ। ਤਾਂ ਦੇਖੋ, ਜਦੋਂ ਤੁਸੀਂ ਇੰਟਰਨੈਟ 'ਤੇ ਸਰਚਿੰਗ ਕਰਕੇ, ਸਕਰੋਲਿੰਗ ਕਰਕੇ ਅਜਿਹੀਆਂ ਵੀਡੀਓਜ਼ ਦੇਖਦੇ ਹੋ ਤਾਂ ਉਹ ਅਸ਼ਲੀਲਤਾ ਨਹੀਂ ਆ, ਪਰ ਫਿਰ ਮੇਰੀ ਇਹ ਬਣਾਈ ਹੋਈ ਵੀਡੀਓ ਅਸ਼ਲੀਲ ਕਿਵੇਂ ਹੋ ਸਕਦੀ ਆ? ਤੁਸੀਂ ਜੋ ਕਹਿਣਾ ਕਹੀ ਜਾਓ, ਤੁਸੀਂ ਜੋ ਕਮੈਂਟ ਕਰਨਾ ਕਰੀ ਜਾਓ, ਕੋਈ ਗੱਲ ਨਹੀਂ। ਗੁਰੂ ਸਾਹਿਬ ਨੇ ਜੋ ਸੇਵਾ ਲਾਈ ਆ, ਮੈਂ ਕੋਸ਼ਿਸ਼ ਕਰਦਾ ਰਹੂੰਗਾ ਉਹਨੂੰ ਨਿਭਾਉਣ ਦੀ, ਤੁਹਾਨੂੰ ਜਾਗਰੂਕ ਕਰਨ ਦੀ, ਇਤਿਹਾਸ 'ਚੋਂ, gurbani 'ਚੋਂ ਅਜਿਹੇ ਹਵਾਲੇ ਦੇ ਕੇ ਸਮਝਾਉਣ ਦੀ, ਤਾਂ ਕਿ ਸ਼ਾਇਦ ਮੇਰੀ ਇਹ ਬੋਲੀ ਹੋਈ ਇੱਕ ਗੱਲ ਜਿਹੜੀ ਆ ਜੇ ਇੱਕ ਬੰਦੇ ਤੱਕ ਵੀ ਪਹੁੰਚ ਗਈ ਤਾਂ ਮੈਂ ਸਮਝੂੰਗਾ ਕਿ ਮੇਰੀ ਇਹ ਵੀਡੀਓ ਬਣਾਉਣ ਦਾ ਜਿਹੜਾ ਮਨੋਰਥ ਆ ਉਹ ਸਫਲ ਹੋ ਚੁੱਕਾ ਆ। ਤੇ ਹਾਂ, ਇੱਕ ਗੱਲ ਹੋਰ, ਪਿੱਛੇ ਜੇ ਮੈਂ ਇੱਕ ਵੀਡੀਓ ਬਣਾਈ ਸੀਗੀ gurbani ਵਰਸਸ ਸਾਇੰਸ, ਤੇ ਉਸ ਵੀਡੀਓ ਦੇ ਵਿੱਚ ਮੈਂ ਇੱਕ ਗੱਲ ਕਹੀ ਸੀ ਕਿ ਤੁਸੀਂ gurbani ਨੂੰ ਜਿਸ ਭਾਵਨਾ ਦੇ ਨਾਲ ਪੜ੍ਹੋਗੇ ਨਾ, gurbani ਤੁਹਾਨੂੰ ਉਹੋ ਜਿਹਾ ਹੀ ਜਵਾਬ ਦੇਊਗੀ। ਫਿਰ ਚਾਹੇ ਤੁਸੀਂ gurbani ਦੇ ਵਿੱਚੋਂ ਕੋਈ ਬ੍ਰਹਿਮੰਡ ਦੀ ਗੱਲ ਲੱਭਣੀ ਹੋਵੇ, ਚਾਹੇ ਤੁਸੀਂ ਭਵਿੱਖ ਦੀ ਗੱਲ ਲੱਭਣੀ ਹੋਵੇ, ਚਾਹੇ ਤੁਸੀਂ ਕੋਈ ਨਿੱਜੀ ਸਵਾਲ ਕਰੋ gurbani ਨੂੰ, ਚਾਹੇ ਪਰਮਾਤਮਾ ਦੀ ਪ੍ਰਾਪਤੀ ਦੀ ਗੱਲ ਕਰੋ, ਚਾਹੇ ਵਿਗਿਆਨ ਦੀ ਗੱਲ ਕਰੋ, ਤੁਹਾਡੀ ਜੋ ਵੀ ਭਾਵਨਾ ਹੋਊਗੀ, ਤੁਹਾਡੀ ਜੋ ਵੀ ਮਨੋਕਾਮਨਾ ਹੋਊਗੀ, gurbani ਤੁਹਾਨੂੰ ਉਸ ਆਧਾਰ 'ਤੇ ਜਵਾਬ ਦਊਗੀ। ਤੇ ਅੱਜ ਦੀ ਇਸ ਸਕ੍ਰਿਪਟ ਨੂੰ ਲਿਖਦਿਆਂ ਆ ਮੈਨੂੰ gurbani ਨੇ ਮੇਰੇ ਆਧਾਰ ਦੇ ਹਿਸਾਬ ਨਾਲ ਜਵਾਬ ਦਿੱਤਾ ਆ, ਮੇਰੀ ਜੋ ਮੰਨਤਾ ਸੀਗਾ ਉਹਦੇ ਹਿਸਾਬ ਨਾਲ ਜਵਾਬ ਦਿੱਤਾ, ਤੇ ਇੱਕ ਵਾਰ ਮੇਰਾ ਫਿਰ ਜਿਹੜਾ ਵਿਸ਼ਵਾਸ ਆ ਉਹ gurbani ਦੇ ਵਿੱਚ ਪੱਕਾ ਕਰਤਾ ਆ ਮੇਰੀ ਅੱਜ ਦੀ ਸਕ੍ਰਿਪਟ ਨੇ। ਬਾਕੀ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ ਮੈਨੂੰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਵੇਂ ਤੁਹਾਨੂੰ ਮੇਰੀ ਵੀਡੀਓ ਦਾ ਇੰਤਜ਼ਾਰ ਰਹਿੰਦਾ ਆ, ਮੈਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬਹੁਤ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਆ। ਤੇ ਇੱਕ ਬੇਨਤੀ ਹੋਰ ਆ ਕਿ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ YouTube ਦਾ ਐਲਗੋਰਿਦਮ ਹੀ ਕੁਛ ਇੱਦਾਂ ਦਾ ਆ ਕਿ ਜੇਕਰ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ, ਤਾਂ YouTube ਵੀ ਆਪਣੇ ਆਪ ਇਸ ਵੀਡੀਓ ਨੂੰ ਪ੍ਰਮੋਟ ਕਰਦਾ ਆ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਇਹ ਮਾਣ ਮੱਤਾ ਇਤਿਹਾਸ, ਤੁਹਾਡੇ ਸਿੱਖੀ ਸਿਧਾਂਤਾਂ ਦੀ ਗੱਲ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।